ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਟਿਆਲਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਟਿਆਲਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਝੂਠਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇੱਥੇ ਉੱਤੇ ਹੋ ਜਾ।
ਇੱਥੋਂ ਹੀ ਬੋਲ। ਲਗਾਤਾਰ ਚੌਥੀ ਮੀਟਿੰਗ ਆ। ਡੀਸੀ ਸਾਹਿਬ ਨੇ ਪਟਿਆਲੇ ਦੀਆਂ ਕਿਸਾਨ ਜਥੇਬੰਦੀਆਂ ਨੂੰ ਬੁਲਾਉਂਦੇ ਨੇ ਟਾਈਮ ਦੇ ਕੇ, ਪਰ ਚੌਥੀ ਦਫਾ ਹੋ ਗਿਆ ਵੀ ਡੀਸੀ ਸਾਹਿਬ ਕੋਲ ਪਟਿਆਲੇ ਜ਼ਿਲ੍ਹੇ ਦੇ ਪੂਰੇ ਸੰਯੁਕਤ ਮੋਰਚੇ ਦੇ ਅੱਜ ਕਿਸਾਨ, ਉਹਨਾਂ ਦੇ ਆਗੂ, ਸੂਬਾ ਪ੍ਰਧਾਨ ਤੱਕ ਇੱਥੇ ਯੂਨੀਅਨਾਂ ਦੇ ਆਏ ਹੋਏ ਨੇ, ਪਰ ਪਟਿਆਲੇ ਦੀ ਡੀਸੀ ਮੈਡਮ ਸਾਹਿਬ ਨੂੰ ਇਹ ਕਿਸਾਨਾਂ ਦਾ ਦੁੱਖ ਦਰਦ ਸੁਣਨ ਵਾਸਤੇ ਉਹਨਾਂ ਕੋਲ ਟਾਈਮ ਨਹੀਂ ਹੈਗਾ। ਇਹ ਨਹੀਂ ਹੈਗੀ ਗੱਲ ਕਿ ਕਿਸਾਨ ਸਿੱਧਾ ਆਪਣੇ ਆਪ ਆ ਜਾਂਦੇ ਨੇ। ਪਹਿਲਾਂ ਕਿਸਾਨਾਂ ਨੂੰ ਇਹੋ ਜਿਹੇ ਰੁਝੇਵੇਂ ਭਰੇ ਟਾਈਮ ਦੇ ਵਿੱਚ ਮੀਟਿੰਗ ਦਾ ਸੱਦਾ ਆਉਂਦਾ ਤੇ ਮੀਟਿੰਗ ਕਰਨ ਵਾਸਤੇ ਜਦੋਂ ਕਿਸਾਨ ਆਉਂਦੇ ਨੇ ਤਾਂ ਉੱਥੇ ਕੋਈ ਅਧਿਕਾਰੀ, ਡੀਸੀ ਸਾਹਿਬ ਚੌਥੀ ਮੀਟਿੰਗ ਹੋ ਗਈ ਲਗਾਤਾਰ, ਇੱਥੇ ਪਹੁੰਚਦੇ ਨਹੀਂ ਹੈਗੇ। ਤੇ ਦੋ ਵਾਰ ਡੀਸੀ ਸਾਹਿਬ ਨੂੰ ਮੰਗ ਪੱਤਰ ਜੋ ਪਟਿਆਲੇ ਜ਼ਿਲ੍ਹੇ ਦੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਤੇ ਹੋਰ ਵੀ ਇਲਾਕੇ ਦੀਆਂ ਸਮੱਸਿਆਵਾਂ ਨੇ, ਉਹਨਾਂ ਬਾਰੇ ਦੇ ਚੁੱਕੇ ਹਾਂ ਤੇ ਸਾਡੇ ਨਾਲ ਵਾਅਦਾ ਕਰਿਆ ਜਾਂਦਾ ਕਿਸਾਨਾਂ ਨਾਲ ਕਿ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਹੱਲ ਕੀਤੀਆਂ ਜਾਣਗੀਆਂ, ਪਰ ਹੱਲ ਕਰਨ ਦੀ ਬਜਾਏ ਜਿਹੜੇ ਸਾਡੇ ਨਾਲ ਪਿਛਲੀਆਂ ਮੀਟਿੰਗਾਂ ਦੇ ਵਿੱਚ ਗੱਲਾਂ ਕੀਤੀਆਂ ਸੀਗੀਆਂ ਵੀ ਤੁਹਾਡੀ ਸਰਕਾਰ ਤੱਕ ਇਹ ਗੱਲ ਪਹੁੰਚ ਚੁੱਕੀ ਆ, ਵੀ ਇੰਨੀ ਕੁ ਗੱਲ ਹੋ ਚੁੱਕੀ ਆ, ਪਰ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਅਫਸਰ ਸਾਹਿਬਾਨ ਪਹੁੰਚੇ ਸੀਗੇ, ਉਹਨਾਂ ਨੇ ਉਹ ਗੱਲਾਂ ਤੋਂ ਸਾਫ਼ ਇਨਕਾਰ ਕੀਤਾ। ਇਸ ਤੋਂ ਸਾਨੂੰ ਪੂਰੇ ਸੰਯੁਕਤ ਮੋਰਚੇ ਨੇ ਅੱਜ ਇਸ ਮੀਟਿੰਗ ਦਾ ਬਾਈਕਾਟ ਕੀਤਾ ਤੇ ਸਾਨੇ ਪੂਰਾ ਡੀਸੀ ਸਾਹਿਬ ਤੇ ਸਾਨੂੰ ਗਿਲਾ ਇਸ ਚੀਜ਼ ਦਾ ਕਿ ਇਹ ਜਿਹੜਾ ਕੰਮ ਆ, ਐਡੇ ਵੱਡੇ ਅਹੁਦੇ ਤੇ ਬੈਠ ਕੇ ਅਫਸਰਾਂ ਨੂੰ ਕਰਨਾ ਨਹੀਂ ਚਾਹੀਦਾ। ਕਿਸਾਨਾਂ ਨਾਲ ਝੂਠੇ ਲਾਰੇ ਇਹ ਲੀਡਰਾਂ ਦਾ ਕੰਮ ਹੁੰਦਾ ਹੈ। ਪਰ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੇ, ਉਹ ਵੀ ਝੂਠੇ ਵਾਅਦੇ ਕਰਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਜਿਹੜੇ ਕਿਸਾਨਾਂ ਦੇ ਨੁਕਸਾਨ ਹੋਏ ਨੇ, ਉਹਨਾਂ ਦਾ ਟਾਈਮ ਟਪਾ ਰਹੇ ਨੇ, ਕਿਉਂਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਬੌਣਾ ਰੋਗ ਆ ਜਿਹੜਾ ਚਾਈਨਾ ਵਾਇਰਸ ਕਹਿੰਦੇ ਨੇ, ਲਗਾਤਾਰ 26, 25 ਅਗਸਤ ਤੋਂ ਕਿਸਾਨ ਜਥੇਬੰਦੀਆਂ ਮੀਟਿੰਗ ਕਰ ਰਹੀਆਂ ਨੇ ਡੀਸੀ ਸਾਹਿਬ ਨਾਲ ਤੇ ਉਦੋਂ ਤੋਂ ਹੀ ਕਹਿ ਰਹੇ ਨੇ ਕਿ ਇਸ ਬੌਣੇ ਵਾਇਰਸ ਬਾਰੇ ਸਰਕਾਰ ਤੋਂ ਜਲਦੀ ਤੁਹਾਡੇ ਵਾਸਤੇ ਮੁਆਵਜ਼ਾ ਆਊਗਾ, ਅਸੀਂ ਗੱਲ ਪਹੁੰਚਾ ਰਹੇ ਹਾਂ, ਉੱਥੇ ਪਹੁੰਚਾ ਦਿੱਤੀ ਆ, ਪਰ ਅੱਜ ਤੱਕ ਉਹ ਰਿਜ਼ਲਟ ਆ ਜਿਹੜਾ ਜ਼ੀਰੋ ਹੀ ਆ। ਤੇ ਉਸ ਤੋਂ ਬਾਅਦ ਹੁਣ ਜਿਹੜੀ ਮੌਕੇ ਦੀ ਜ਼ਰੂਰਤ ਆ ਕਿਸਾਨਾਂ ਨੂੰ, ਪਿਛਲੀ ਫਸਲ ਆ ਜਿਹੜੀ ਉਹ ਕਟਾਈ ਤੇ ਚੱਲ ਰਹੀ ਆ, ਅਗਲੀ ਫਸਲ ਆ ਜਿਹੜੀ 2-4 ਦਿਨ ਦੇ ਵਿੱਚ ਬੀਜਣੀ ਸਟਾਰਟ ਕਰ ਦੇਣੀ ਆ। ਤੇ ਪੂਰੇ ਪਟਿਆਲੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਸੁਸਾਇਟੀਆਂ ਨੇ, ਜਿੰਨੀ ਉਹਨਾਂ ਨੂੰ ਡੀਏਪੀ ਦੀ ਜ਼ਰੂਰਤ ਆ, ਹਾਲ ਤੱਕ 10 ਤੋਂ 20% ਉੱਥੇ ਪਹੁੰਚਿਆ ਹੋਊਗਾ। ਤੇ ਕਾਫੀ ਸੁਸਾਇਟੀਆਂ ਪਟਿਆਲੇ ਜ਼ਿਲ੍ਹੇ ਦੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਇੱਕ ਕੱਟਾ ਵੀ ਹਲੇ ਡੀਏਪੀ ਦਾ ਨਹੀਂ ਗਿਆ ਹੈਗਾ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹ ਜਲਦੀ ਤੋਂ ਜਲਦੀ ਇਹ ਸਮੱਸਿਆ ਦਾ ਹੱਲ ਕਰਿਆ ਜਾਵੇ, ਨਹੀਂ ਅਸੀਂ ਅੱਜ ਫੌਰੀ ਤੌਰ ਤੇ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਵਿੱਢ ਕੇ ਅਸੀਂ ਕੋਈ ਨਾ ਕੋਈ ਵੱਡਾ ਐਕਸ਼ਨ ਕਰਾਂਗੇ। ਉਸ ਤੋਂ ਬਾਅਦ ਸਾਨੂੰ ਉਮੀਦ ਆ ਇਸ ਚੀਜ਼ ਦੀ, ਕਿਉਂਕਿ ਜਿਹੜਾ ਹੁਣ ਤੱਕ ਪਿੱਛੇ ਦਾ ਅਸੀਂ ਦੇਖਿਆ ਕਿ ਇਹ ਜਦੋਂ ਤੱਕ ਅਸੀਂ ਇਹਨਾਂ ਦੇ ਦਰਵਾਜ਼ੇ ਘੇਰਦੇ ਨਹੀਂ, ਇਹ ਅਫਸਰਾਂ ਦੇ ਬਾਰਾਂ ਦੇ ਵਿੱਚ ਜਾਂ ਮੰਤਰੀਆਂ ਦੇ ਬਾਰ ਨਹੀਂ ਘੇਰ ਕੇ ਬੈਠਦੇ, ਉਦੋਂ ਤੱਕ ਇਹ ਸਾਡੀ ਸੁਣਵਾਈ ਨਹੀਂ ਕਰਦੇ ਹੈਗੇ। ਧੰਨਵਾਦ ਜੀ।